ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਅੱਜ ਗੱਲ ਕਰਦੇ ਹਾਂ ਆਪਾਂ ਪੌਦ ਬਾਰੇ, ਕਿਉਂਕਿ ਮੌਸਮ ਇੰਨਾ ਹੀਟ ਦੇ ਵਿੱਚ ਚੱਲ ਗਿਆ ਕਿ ਪੌਦ ਤਕਰੀਬਨ ਜੇ ਡਾਕਰ ਵਾਹਣ ਦੇ ਵਿੱਚ ਲੱਗੀ ਹੈ, ਉਹ ਵੀ ਉੱਤੋਂ ਉੱਤੋਂ ਮੱਚ ਗਈ ਅਤੇ ਦੌਗੀਆਂ ਪੈਣੀਆਂ ਸਟਾਰਟ ਹੋ ਗਈਆਂ। ਪਰ ਕਿਸਾਨ ਭਰਾਵੋ, ਜਿਹੜੀਆਂ ਪੌਦਾਂ ਰੇਤਲੇ ਵਾਹਣਾਂ ਦੇ ਵਿੱਚ ਲੱਗੀਆਂ ਨੇ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸੋ ਬੇਨਤੀ ਇਹ ਹੈ ਕਿਸਾਨ ਭਰਾਵੋ ਵੀ ਪਹਿਲਾਂ ਆਪਾਂ ਆਪਣੀ ਪੌਦ ਦੀ ਨਿਰਖ ਕਰੀਏ ਵੀ ਇਸ ਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਕਈ ਪੌਦਾਂ ਜਿਵੇਂ ਕਿ ਗਰਮੀ ਦੇ ਕਾਰਨ ਨਿਕਲਦੀਆਂ, ਜਦੋਂ ਧੂੜ ਭਰੀ ਹਨੇਰੀ ਆਉਂਦੀ ਹੈ ਤਾਂ ਉੱਤੋਂ ਉੱਤੋਂ ਮੱਚ ਜਾਂਦੀਆਂ ਹਨ। ਉਹ ਕੋਈ ਬਾਹਲੀ ਵੱਡੀ ਖਾਸ ਗੱਲ ਨਹੀਂ ਹੈਗੀ ਕਿਸਾਨ ਭਰਾਵੋ, ਉਹ ਥੋੜ੍ਹੇ ਟਾਈਮ ਵਿੱਚ ਠੀਕ ਹੋ ਜਾਂਦੀਆਂ ਹਨ। ਅਤੇ ਕੋਸ਼ਿਸ਼ ਇਹ ਕਰੋ ਕਿ ਪੌਦ ਦਾ ਜਿਹੜਾ ਆਸੇ-ਪਾਸੇ ਵਾਲਾ ਏਰੀਆ ਹੈਗਾ ਉਸ ਨੂੰ ਰਮਾਇਆ ਜਾਵੇ, ਤਾਂ ਕਿ ਧੂੜ ਭਰੀ ਹਨੇਰੀ ਜਦੋਂ ਆਉਂਦੀ ਹੈ ਤਾਂ ਰੇਤਾ ਪੌਦ ਨੂੰ ਵੱਢੇ ਨਾ। ਦੂਸਰਾ ਕਿਸਾਨ ਭਰਾਵੋ, ਜੇਕਰ ਆਪਣੀ ਪੌਦ ਦੇ ਵਿੱਚ ਚਿੱਟੇ ਰੰਗ ਦੀਆਂ ਦੌਗੀਆਂ ਪੈਂਦੀਆਂ ਨੇ, ਪੱਤਾ ਚਿੱਟਾ ਜਿਹਾ ਹੁੰਦਾ ਹੈਗਾ, ਉਹ ਜ਼ਰੂਰ ਨਿਰਖ ਕਰ ਲਓ। ਤੀਸਰਾ, ਜੇਕਰ ਇਹਦੀਆਂ ਆਪਾਂ ਜੜ੍ਹਾਂ ਪੁੱਟ ਕੇ ਦੇਖਾਂਗੇ, ਉਹਦੇ ਵਿੱਚ ਉਹ ਨੀਮਾਟੋਡ ਦੀ ਸਮੱਸਿਆ ਨਾ ਹੋਵੇ, ਗੰਢਾਂ ਨਾ ਬਣੀਆਂ ਹੋਣ, ਉਹ ਜ਼ਰੂਰ ਚੈੱਕ ਕਰ ਲਓ। ਜੇਕਰ ਗੰਢਾਂ ਬਣੀਆਂ ਨੇ ਜਾਂ ਦੌਗੀਆਂ ਪੈਂਦੀਆਂ ਨੇ, ਕਣਕ ਆਪਣੀ ਪਨੀਰੀ ਹੈ ਜਿਹੜੀ ਉਹ ਪੀਲੀ ਪੈਂਦੀ ਹੈ ਦੌਗੀਆਂ ਦੇ ਵਿੱਚ, ਇਹਦੇ ਅੱਡ ਅੱਡ ਲੱਛਣ ਨੇ ਕਿਸਾਨ ਭਰਾਵੋ। ਜੇਕਰ ਆਪਾਂ ਦਵਾਈ ਕਰਨੀ ਹੈ, ਪਹਿਲਾਂ ਆਪਾਂ ਨੂੰ ਉਸ ਦੀ ਬਿਮਾਰੀ ਅਤੇ ਲੱਛਣਾਂ ਦਾ ਪਤਾ ਹੋਣਾ ਚਾਹੀਦਾ, ਕਿਉਂਕਿ ਫੇਰ ਹੀ ਉਹ ਠੀਕ ਹੋਊ। ਨਹੀਂ ਆਪਾਂ ਦੁਕਾਨਦਾਰ ਨੂੰ ਦੱਸ ਦਿੰਦੇ ਹਾਂ ਜਾ ਕੇ ਵੀ ਯਾਰ ਐਂ ਜੇ ਪੌਦ ਹੋਈ ਜਾਂਦੀ ਹੈ ਸਾਡੀ, ਪੀਲੀ ਜਿਹੀ ਹੋਈ ਜਾਂਦੀ ਹੈ, ਉਹ ਆਪਣੇ ਹਿਸਾਬ ਨਾਲ ਜੀ ਜੋ ਦੋ ਰੁਪਈਏ ਬਣਦੇ ਤੁਹਾਨੂੰ ਚੱਕ ਕੇ ਦੇ ਦਿੰਦਾ ਹੈਗਾ, ਅਤੇ ਉਸ ਦੇ ਨਾਲ ਆਪਣੀ ਨਾ ਤਾਂ ਪੌਦ ਠੀਕ ਹੁੰਦੀ ਹੈ ਕਿਸਾਨ ਭਰਾਵੋ, ਖਰਚਾ ਆਪਾਂ ਕਰ ਬਹਿੰਦੇ ਹਾਂ। ਸੋ ਬੇਨਤੀ ਇਹੀ ਹੈਗੀ ਵੀ ਇਹਦੇ ਲੱਛਣ ਜ਼ਰੂਰ ਦੇਖੋ ਵੀ ਇਹਨੂੰ ਨੀਮਾਟੋਡ ਦੀ ਸਮੱਸਿਆ ਤਾਂ ਨਹੀਂ ਹੈਗੀ, ਜਾਂ ਇਹਨੂੰ ਜਿੰਕ ਦੀ ਘਾਟ ਤਾਂ ਨਹੀਂ ਹੈਗੀ, ਕੋਈ ਹੋਰ ਇਹਨੂੰ ਕੋਈ ਬਿਮਾਰੀ ਤਾਂ ਨਹੀਂ ਹੈਗੀ। ਸੋ ਇਹਨੂੰ ਜ਼ਰੂਰ ਨਿਰਖ ਕਰਕੇ ਦਵਾਈ ਲਓ, ਤਾਂ ਕਿ ਪੌਦ ਦਾ ਸਮਾਂ ਲਿਮਟਿਡ ਹੀ ਹੁੰਦਾ ਕਿਸਾਨ ਭਰਾਵੋ, ਕਿਉਂਕਿ ਜਿੰਨੇ ਦਿਨ ਇਹ ਰੁਕੂਗੀ ਜਾਂ ਉਨੇ ਦਿਨ ਹੀ ਆਪਣਾ ਅੱਗੇ ਝੋਨਾ ਲੇਟ ਹੋਊਗਾ। ਸੋ ਬੇਨਤੀ ਪ੍ਰਵਾਨ ਕਰਨਾ, ਬਿਮਾਰੀ ਦੇਖ ਕੇ ਜਾਂ ਕੁਝ ਜਾਂ ਆਪਣੇ ਕਿਸੇ ਚੀਜ਼ ਦੀ ਘਾਟ ਦੇਖ ਕੇ ਇਹਦੇ ਜਾਂ ਲੱਛਣ ਦੇਖ ਕੇ ਉਸ ਹਿਸਾਬ ਨਾਲ ਹੀ ਦਵਾਈ ਲਿਆਓ, ਤਾਂ ਕਿ ਆਪਾਂ ਆਪਣੀ ਪਨੀਰੀ ਦੀ ਸਹੀ ਨਿਰਖ ਕਰ ਸਕੀਏ ਅਤੇ ਇਹਦਾ ਸਹੀ ਟਰੀਟਮੈਂਟ ਕਰ ਸਕੀਏ। ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।